ਸਤਿ ਸ਼੍ਰੀ ਅਕਾਲ ਦੋਸਤੋ, ਵਿਰਾਸਤ ਟੀਵੀ ਲਾਈਵ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਵੱਡਾ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਭਾਨਾ ਸਿੱਧੂ ਨੇ ਇੰਸਟਾਗ੍ਰਾਮ ਤੇ ਲਾਈਵ ਆ ਕੇ ਦੱਸਦੇ ਹਨ ਉਹ ਕਿ ਉਹ ਮੋਹਾਲੀ ਵਿਖੇ ਕੱਲ੍ਹ ਕੋਈ ਠੱਗ ਏਜੰਟਾਂ ਦੇ ਖਿਲਾਫ ਮੋਰਚਾ ਇਕੱਠਾ ਕਰਨ ਲਈ ਮੋਹਾਲੀ ਵਿਖੇ ਪਹੁੰਚਣਗੇ। ਉੱਥੇ ਉਹ ਇਹ ਵੀ ਦੱਸਦੇ ਹਨ, ਜਿਵੇਂ ਹੀ ਪੁਲਿਸ ਨੂੰ ਇਸ ਗੱਲ ਦੀ ਭਿਣਕ ਲੱਗਦੀ ਹੈ ਤਾਂ ਉਹਨਾਂ ਨੇ ਪਹਿਲਾਂ ਹੀ ਉਸ ਗਰੁੱਪ ਨੂੰ ਗ੍ਰਿਫਤਾਰ ਕਰ ਲਿਆ ਹੈ। ਪਰ ਇਸ ਵੀਡੀਓ ਵਿੱਚ ਉਹ ਇਹ ਵੀ ਦੱਸਦੇ ਹਨ ਕਿ ਕੱਲ੍ਹ ਬਾਰਾਂ ਵਜੇ ਤੱਕ ਉੱਥੇ ਸਾਰੇ ਲੋਕ ਪਹੁੰਚਣ, ਉੱਥੇ ਇਕੱਤਰ ਹੋਣ ਤਾਂ ਕਿ ਮੋਰਚਾ ਲੱਗ ਸਕੇ। ਤੇ ਕੱਲ੍ਹ ਇਸ ਮੋਰਚੇ ਦੇ ਵਿੱਚ ਵੀ ਤੁਹਾਨੂੰ ਸਾਰੇ ਲਾਈਵ ਅਪਡੇਟਸ ਦਿਖਾਉਂਦੇ ਰਵਾਂਗੇ, ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਓਨੇ ਸਮੇਂ ਤੱਕ ਲਈ ਬਣੇ ਰਹੋ ਵਿਰਾਸਤ ਟੀਵੀ ਲਾਈਵ ਦੇ ਨਾਲ। ਮਿਲਦੇ ਹਾਂ ਜਲਦ, ਧੰਨਵਾਦ।
ਸਾਰੇ ਹੀ ਭੈਣ ਭਰਾਵਾਂ ਨੂੰ ਇੱਕ ਜ਼ਰੂਰੀ ਬੇਨਤੀ ਕਰਨੀ ਹੈ। ਕੱਲ੍ਹ ਨੂੰ ਮੈਂ ਮੋਹਾਲੀ ਪਹੁੰਚ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਿਛਲੇ ਦੋ ਸਾਲਾਂ ਤੋਂ ਜਿਹੜਾ ਠੱਗ ਏਜੰਟਾਂ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ। ਕੱਲ੍ਹ ਦਾ ਜਿਹੜਾ ਪ੍ਰੋਗਰਾਮ ਮੋਹਾਲੀ ਦਾ ਹੈ, ਮੌਕੇ ਤੇ ਜਿਹੜਾ ਪ੍ਰੋਗਰਾਮ ਬਣਿਆ, ਇੱਕ ਉੱਥੇ ਰੁਦਰਾਕਸ਼ ਗਰੁੱਪ ਹੈ, ਉਹਨੇ ਬੜੇ ਕਰੋੜਾਂ ਰੁਪਈਆਂ ਦੀ ਲੋਕਾਂ ਨਾਲ ਠੱਗੀ ਮਾਰੀ ਹੋਈ ਹੈ। ਤੇ ਕੱਲ੍ਹ ਨੂੰ ਉਹ ਪੀੜਤ ਵੀ ਤੇ ਹੋਰ ਜਿੰਨੇ ਵੀ ਲੋਕ ਪੀੜਤ ਨੇ, ਉਹਨਾਂ ਨੇ ਗੁਰਦੁਆਰਾ ਅੰਬ ਸਾਹਿਬ ਕੋਲੇ ਪਹੁੰਚਣਾ। ਸਾਰਿਆਂ ਨੇ ਜਿਹੜੇ ਜਿਹੜੇ ਏਜੰਟਾਂ ਤੋਂ ਪੀੜਤ ਨੇ, ਸਾਰਿਆਂ ਦੇ ਉਹਨਾਂ ਦੇ ਬੈਨਰ ਬਣਾ ਕੇ, ਫੋਟੋਆਂ ਕਢਾ ਕੇ ਬੈਨਰ ਦੇ ਉੱਪਰ ਲਾ ਕੇ ਆਉਣੀਆਂ। ਕੱਲ੍ਹ ਨੂੰ ਮੈਂ ਬਾਰਾਂ ਵਜੇ ਦੇ ਤਕਰੀਬਨ ਉੱਥੇ ਪਹੁੰਚੂਗਾ। ਤੁਸੀਂ ਸਾਰਿਆਂ ਨੇ ਬਾਰਾਂ ਵਜੇ ਗੁਰਦੁਆਰਾ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਗੁਰਦੁਆਰਾ ਅੰਬ ਸਾਹਿਬ ਕੋਲੇ ਪਹੁੰਚਣਾ, ਇਹ ਮੇਰੀ ਬੇਨਤੀ ਹੈ, ਕਿਉਂਕਿ ਇਸ ਜਿਹੜੇ ਏਜੰਟ ਮਾਫੀਆ ਦੀ ਜੜ ਪੱਟਣੀ ਬੜੀ ਜ਼ਰੂਰੀ ਹੈ। ਮੋਹਾਲੀ, ਚੰਡੀਗੜ੍ਹ ਦੇ ਜਿੰਨੇ ਵੀ ਲੋਕ ਪੀੜਤ ਨੇ, ਉਹਨਾਂ ਨੇ ਉੱਥੇ ਪਹੁੰਚਣਾ। ਮੈਂ ਗੱਲਾਂ ਬਾਤਾਂ ਜ਼ਰੂਰ ਸੁਣੂੰਗਾ। ਤੇ ਆਪਾਂ ਜਿਹੜਾ ਕਿ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਪਤਾ ਲੱਗਿਆ ਕਿ ਭਾਨਾ ਉੱਥੇ ਪਹੁੰਚ ਰਿਹਾ, ਤਾਂ ਉਹਨਾਂ ਨੇ ਪ੍ਰਸ਼ਾਸਨ ਨੇ ਉਹਨੂੰ ਚੱਕ ਕੇ ਗ੍ਰਿਫਤਾਰ ਕਰ ਲਿਆ, ਰੁਦਰਾਕਸ਼ ਰੁਦਰਾਕਸ਼ ਗਰੁੱਪ ਵਾਲੇ ਨੂੰ। ਸੌ ਤੋਂ ਵੱਧ ਉਸ ਬੰਦੇ ਉੱਪਰ ਪਰਚਾ ਦਰਜ ਹੈ। ਇਸ ਕਰਕੇ ਉਹਨੇ ਕਈ ਸਟੇਟਾਂ ਦੇ ਵਿੱਚ ਠੱਗੀ ਮਾਰੀ ਹੋਈ ਆ। ਆਓ, ਜਿੰਨੇ ਵੀ ਲੋਕ ਪੀੜਤ, ਉਹਨਾਂ ਸਾਰਿਆਂ ਦਾ ਆਪਾਂ ਨਾਲ ਖੜਾਂਗੇ। ਪਰ ਜਿਨ੍ਹਾਂ ਲੋਕਾਂ ਦਾ ਅੱਜ ਤੱਕ ਅਸੀਂ ਕਰੋੜਾਂ ਰੁਪਇਆ ਕਢਾਇਆ, ਜਿਨ੍ਹਾਂ ਲੋਕਾਂ ਦਾ ਅੱਜ ਘਰਾਂ ਦੇ ਵਿੱਚ ਕੋਈ ਚੁੱਲ੍ਹਿਆਂ ਦੇ ਵਿੱਚ ਅੱਗ ਬਾਲਣ ਲੱਗ ਗਈ, ਉਹ ਵੀ ਜ਼ਰੂਰ ਪਹੁੰਚਣ, ਜਿਨ੍ਹਾਂ ਦੇ ਨਾਲ ਅਸੀਂ ਮੋਢੇ ਦੇ ਨਾਲ ਮੋਢਾ ਲਾਏ ਖੜੇ ਹਾਂ, ਅਨੇਕਾਂ ਲੋਕਾਂ ਕਰਕੇ ਪਰਚੇ ਪਵਾਏ ਨੇ, ਉਹਨਾਂ ਨੂੰ ਬੇਨਤੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦੇਣਾ, ਹਰ ਇੱਕ ਬੰਦੇ ਨੂੰ ਭੇਜ ਦੇਣਾ। ਜਿਹੜੇ ਪੀੜਤ ਨੇ ਉਹਨਾਂ ਨੇ ਹੀ ਪਹੁੰਚਣਾ, ਜਿੰਨੇ ਵੀ ਲੋਕ ਇਨਸਾਫ ਪਸੰਦ ਲੋਕ ਨੇਗੇ, ਉਹਨਾਂ ਨੇ ਆਪਣਾ ਪਹੁੰਚਣਾ। ਇਹ ਆਓ, ਇਹਨੂੰ ਡੁੱਬਦੀ ਬੇੜੀ ਨੂੰ ਪੰਜਾਬ ਦੇ ਵਿੱਚੋਂ ਆਪਾਂ ਬਚਾਈਏ। ਤੇ ਸਾਰਿਆਂ ਨੇ ਜ਼ਰੂਰ ਮੌਕੇ ਤੇ ਉੱਥੇ ਗੁਰਦੁਆਰਾ ਅੰਬ ਸਾਹਿਬ ਕੋਲੇ ਪਹੁੰਚਣਾ। ਜਿਨ੍ਹਾਂ ਤੋਂ ਵੀ ਲੋਕ ਪੀੜਤ ਨੇ, ਉਹਨਾਂ ਦੇ ਸਾਰਿਆਂ ਦੇ ਬੈਨਰ ਕਢਾ ਕੇ ਲੈ ਕੇ ਆਓ। ਮੀਡੀਆ ਨੂੰ ਬੇਨਤੀ ਹੈ ਸਾਰਿਆਂ ਨੂੰ, ਮੀਡੀਆ ਵਾਲੇ ਭਾਈਚਾਰੇ ਨੂੰ ਵੀ ਜੇਕਰ ਮੀਡੀਆ ਵੈਸੇ ਮੇਰਾ ਘੱਟ ਸਾਥ ਦਿੰਦਾ, ਪਰ ਮੀਡੀਆ, ਕਿਉਂਕਿ ਤੁਹਾਨੂੰ ਪਤਾ ਮੀਡੀਆ ਘੱਟ ਕਿਉਂ ਸਾਥ ਦਿੰਦਾ, ਉਹਦਾ ਵੀ ਤੁਹਾਨੂੰ ਪਤਾ। ਇਸ ਕਰਕੇ ਮੈਂ ਤੁਹਾਡੀ ਕੱਲ੍ਹ ਨੂੰ ਕਿਸੇ ਮੀਡੀਆ ਦੀ ਬਗਾਵਤ ਨਹੀਂ ਕਰੂੰ। ਆ ਜਿਓ ਬਾਈ ਬਣ ਕੇ ਸਾਥ ਦਿਓ। ਆਪਾਂ ਸਾਰਿਆਂ ਨੂੰ ਉਹਨੂੰ ਕੱਲ੍ਹ ਨੂੰ ਨੰਗੇ ਚਿੱਟੇ ਕਰਾਂਗੇ। ਉੱਥੇ ਪਹੁੰਚਿਓ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਕੋਲੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।